ਸੱਚੀ ਕਹਿੰਦੇ ਹੁੰਦੇ ਆ ਨਾ ਵੀ ਰੂੜੀ ਦਾ ਕੂੜਾ ਰੂੜੀ ਤੇ।
ਰੂੜੀ ਤੇ ਦਫਾ। ਤਾਂ ਗਾਇਜ਼, ਅੱਜ ਵਲੋਗ ਪਤਾ ਕਿਸ ਮੋਟਿਵ ਤੇ, ਮੇਰੀ ਮੰਮਾ ਨੂੰ ਟੈਨਸ਼ਨ ਰਹਿੰਦੀ ਹੈ, ਤਾਂ ਟੈਨਸ਼ਨ ਦਾ ਇਲਾਜ ਦੱਸੋ। ਮੈਨੂੰ ਪਿਆਰ ਆ ਜਾਂਦਾ ਹੁੰਦਾ ਕਦੀ ਕਦੀ। ਤਾਂ ਚੈਨਲ Aman Cheema vlogs ਤੇ ਤਾਂ ਦੇਖੋ ਮੰਮਾ ਤੇ ਕਿਤੇ ਪਏ ਨੇ, ਇਹਨਾਂ ਤੋਂ ਵਿਟਾਮਿਨ ਜੀ ਖਾਣਾ ਮੇਰੇ ਤੋਂ।
ਇਹ ਸੱਚੀ ਗਾਇਸ ਬਹੁਤ ਜ਼ਿਆਦਾ ਸਤਾਉਂਦੀ ਆ ਕੁੜੀ ਸਾਡੀ ਨਾ, ਬਹੁਤ ਖਰਾਬ ਆ ਇਹ। ਇਹਦੇ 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 ਕੁੱਟਾ ਪੈ ਜਾਣਾ।
ਇਹਨੂੰ ਲੈ ਜਾਓ ਯਾਰ, ਲੈ ਜਾਓ ਇਹਨੂੰ, ਲੈ ਜਾਓ ਕੋਈ।
ਲੈ ਜਾਓ ਹਜੇ ਕਿਤੇ, ਕੌਣ ਲੈ ਜੂ ਇਹਨੂੰ ਹਜੇ?
ਹੂੰ
ਹਜੇ ਦਸ ਪੰਦਰਾਂ ਕੁ ਸਾਲ ਤਾਂ ਸਾਡਾ ਦਿਮਾਗ ਖਾਊ।
ਚੱਕ ਕੇ ਰੂੜੀ ਤੋਂ ਸੁੱਟਿਆ ਨਹੀਂ ਇਹਨੂੰ ਮੈਂ ਅੱਜ ਰਾਤ ਦੇਖੇ ਬੋਰੀ ਚ ਪਾ ਕੇ
ਤੈਨੂੰ ਸੁੱਟਣਾ, ਤੈਨੂੰ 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 ਸੁੱਟਣਾ ਨਾ।
ਸੱਚੀ ਸੱਚੀ ਕਹਿੰਦੇ ਹੁੰਦੇ ਆ ਨਾ, ਸੱਚੀ ਕਹਿੰਦੇ ਹੁੰਦੇ ਆ ਨਾ ਵੀ ਰੂੜੀ ਦਾ ਕੂੜਾ ਰੂੜੀ ਤੇ।
ਰੂੜੀ ਤੇ ਦਫਾ ਹੋ ਛੇਤੀ।
ਰੀਤੇ ਦੇ ਲਾ, ਮਨਿੰਦਰ ਤੈਨੂੰ ਕਹਿੰਦਾ ਰਹਿੰਦਾ ਨਾ ਤੈਨੂੰ ਰੂੜੀ ਤੋਂ ਚੱਕ ਕੇ ਲਿਆਂਦਾ। ਜਿੱਦਣ ਤੇਰਾ ਵਿਆਹ ਹੋ ਗਿਆ ਨਾ, ਉਦਣ ਵੀ ਆਈ ਕਹਿਣਗੇ।
ਆ ਦੇਖੋ, ਆ ਦੇਖੋ ਗਾਇਸ, ਅੱਜ ਮੈਨੂੰ ਮੇਰੀ ਦੀਦੀ ਨੇ ਟੌਪ ਗਿਫਟ ਕੀਤਾ।
ਟੱਟੀ ਵੀ ਖਾ ਲੈਂਦੀ ਦੀਦੀ ਇਹਨੇ, ਇਹ ਦੀਦੀ ਨੇ ਇਹਨੂੰ ਕਹਾ ਟੱਟੀ ਖਾ ਲਾ, ਟੌਪ ਦਊਂ, ਕਹਿੰਦੀ ਲਿਆਓ,
ਹਾਂ, ਆ ਗੰਦੇ ਜਿਹੇ ਗੰਦ ਮਾਰਨੋਂ ਨਹੀਂ ਹਟਦੇਗੇ।
ਤੇ ਖਾ ਗਈ ਇਹ।
ਚਲੋ
ਤਾਂ ਗਾਇਜ਼, ਅੱਜ ਵਲੋਗ ਪਤਾ ਕਿਸ ਮੋਟਿਵ ਤੇ, ਮੇਰੀ ਮੰਮਾ ਨੂੰ ਟੈਨਸ਼ਨ ਰਹਿੰਦੀ ਹੈ, ਤਾਂ ਟੈਨਸ਼ਨ ਦਾ ਇਲਾਜ ਦੱਸੋ। ਮੈਨੂੰ ਪਿਆਰ ਆ ਜਾਂਦਾ ਹੁੰਦਾ ਕਦੀ ਕਦੀ, ਤਾਂ ਕਰਕੇ ਮੈਨੂੰ ਕਤੀਚੀ ਆ ਜਾਂਦੀ ਹੈ, ਤਾਂ ਕੋਈ ਚੱਕਰ ਨਹੀਂ। ਤੁਸੀਂ ਟੈਨਸ਼ਨ ਦਾ ਇਲਾਜ ਦੱਸੋ।
ਹਾਂ, ਸਹੀ ਗੱਲ ਆ, ਮੈਨੂੰ ਬਹੁਤ ਟੈਨਸ਼ਨ ਆ, ਬਹੁਤ ਜ਼ਿਆਦਾ।
ਟੈਨਸ਼ਨ ਦਾ ਟੈਨਸ਼ਨ ਦਾ ਇਲਾਜ ਮੈਂ ਦੱਸਾਂ, ਪਾਣੀ ਦੇ ਵਿੱਚ ਵਿਟਾਮਿਨ ਡੀ ਘੋਲ ਕੇ ਖਾ ਲਓ।
ਹਾਂ, ਆਏ ਹਾਏ ਗੰਦ। ਸੁਣ ਲਓ ਗਾਇਜ਼,
ਦਵਾਈ ਦ- ਦਵਾਈ ਖਾ ਲਓ।
ਅਸੀਂ ਤਾਂ ਕੋਈ ਖਾਂਦੇ ਨਹੀਂ। ਹਾਏ ਮਨਿੰਦਰ ਨਾ,
ਗਾਇਜ਼, ਮੇਰੇ ਕਮਰੇ ਤੇ ਅੱਜ ਇਹਨਾਂ ਨੇ ਹੱਲਾ ਬੋਲਿਆ ਹੋਇਆ ਵਾ, ਦੇਖ।
ਤੇਰਾ ਇਕੱਲੇ ਦਾ ਕਮਰਾ ਵਾ?
ਯੈਸ, ਪਾਪਾ ਨੇ ਮੈਨੂੰ ਬਣਵਾ ਕੇ ਦਿੱਤਾ।
ਤੇਰੇ ਪੈਸੇ ਲੱਗੇ ਆ?
ਹਮ, ਹਾਏ
ਪੈਸਿਆਂ ਵਾਲੀ ਗੱਲ ਤੇ ਨਾ ਨਹੀਂ, ਤੈਨੂੰ ਕੀ ਪਤਾ ਸਾਡੇ ਕਿੱਥੋਂ ਤੱਕ ਕਾਰੋਬਾਰ ਚੱਲਦਾ, ਸ਼ੁਰੂ ਤੋਂ ਅਮੀਰ ਬੰਦੇ ਸੀ।
ਰਿਚ ਬੰਦੇ ਆ, ਰਿਚ
ਓਹੋ, ਕਿਉਂ
ਹਾਂ,
ਬੰਦੇ।
ਸ਼ੁਰੂ ਤੋਂ ਰਿਚ ਬੰਦੇ ਆ ਇਹ, ਰਿਚ ਇਹੀ ਹੋਊਗਾ, ਇਹ ਸ਼ੁਰੂ ਤੋਂ ਰਿਚ ਹੋਊਗਾ। ਗਾਇਜ਼, ਅਸੀਂ ਨਾ ਇੱਕ ਦਿਨ ਕਿਸੇ ਦੀ ਸ਼ਾਪ ਤੇ ਗਏ ਸੀ ਤੇ ਉਹ ਕਹਿਣ ਲੱਗ ਗਏ ਕਿ ਸਾਡੇ ਨਾ ਮਤਲਬ ਬਜ਼ੁਰਗਾਂ ਨੇ ਇੰਨਾ ਸੋਨਾ ਸੀ ਉਹਨਾਂ ਕੋਲੇ ਵੀ ਐ ਤੂੜੀ ਵਾਂਗੂ ਪਿਆ ਹੁੰਦਾ ਸੀ। ਤੇ ਮੈਂ ਆ ਕੇ ਮਨਿੰਦਰ ਨੂੰ ਦੱਸਿਆ ਵੀ ਉਹਨਾਂ ਦੇ ਬਜ਼ੁਰਗਾਂ ਕੋਲ ਇੰਨਾ ਸੋਨਾ ਸੀ, ਤੂੜੀ ਵਾਂਗੂ ਪਿਆ ਹੁੰਦਾ ਸੀ। ਤੇ ਇਹ ਪਤਾ ਮੈਨੂੰ ਕਿ ਅੱਗੋਂ ਕਹਿੰਦਾ ਕਹਿੰਦਾ ਸਾਡੇ ਬਜ਼ੁਰਗਾਂ ਨੂੰ ਦੇ ਲੈ, ਸਾਲਾ ਤੋਂ ਘਰ ਹੀ ਨਹੀਂ ਬਣਿਆ।
ਹੋਰ
ਸਹੀ ਗੱਲ ਹੈ, ਘਰ ਹੀ ਨਹੀਂ ਬਣਿਆ। ਬੜਾ ਔਖਾ ਸਟਰਗਲ ਕੀਤਾ। ਸਾਡੇ ਇੰਟਰਵਿਊ ਦੇਖਿਓ।
ਗਾਇਸ, ਅੱਜ ਆਪਾਂ ਗਾਇਸ ਮੈਂ ਹੁਣ ਕੋਠੇ ਤੇ ਸੌਣ ਲੱਗ ਗਿਆ।
ਤੇ ਅੱਜ ਜਦੋਂ ਕੋਈ ਕੰਮ ਦੀ ਗੱਲ ਕਰਨੀ ਹੋਵੇ ਨਾ, ਇਹਨੂੰ ਤਾਂ ਕੁਛ ਨਾ ਕੁਛ ਆ ਜਾਂਦਾ ਵਾ, ਜਾਂ ਕਦੇ ਵਿਟਾਮਿਨ ਜੀ ਆ ਜਾਂਦਾ, ਕਦੇ ਓਏ ਪਤਾ ਨਹੀਂ ਕੀ ਕੀ ਆਵਾਜ਼ਾਂ ਕੱਢਦਾ ਰਹਿੰਦਾ।
ਇਹਨੂੰ ਭਲਾ ਟੱਟੀ ਆ ਜਾਏ। ਗਾਇਸ ਦੇਖੋ, ਇਹ ਇਹ ਮੇਰੀ ਭਾਲੂ, ਇਹ ਮੇਰੀ ਭੱਲੂ ਆ।
ਹਾਏ ਮੇਰੇ ਵਾਲ ਪੱਟ ਤੇ ਮਨਿੰਦਰ।
ਕੁੱਤਿਆ ਹਰਾਮ ਦਿਆ।
ਸੱਚੀ ਇਹ ਹੈ ਹੀ ਕੁੱਤਾ। ਸੱਚੀ ਗਾਈਜ਼, ਅੱਜ ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਸੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਗਾਇਸ, ਕੋਈ ਮੇਰਾ ਵੀ ਇਲਾਜ ਦੱਸ ਦੋ।
ਓਏ ਮੁੜ ਗਿਆ।
ਮਨਿੰਦਰ ਇੱਕ ਤਾਂ ਇਹ ਹਰ ਹਰ ਵਾਰੀ ਸਾਨੂੰ ਡਰਾਉਂਦਾ ਹੀ ਡਰਾਉਂਦਾ ਵਾ।
ਗਾਇਸ, ਮੈਨੂੰ ਵੀ ਦੱਸ ਦੋ, ਮੈਨੂੰ ਵਾਸੀਆਂ ਬਹੁਤ ਆਉਂਦੀਆਂ ਵਾ, ਮੈਨੂੰ ਵੀ ਕੋਈ ਦਵਾਈ
ਸੋ ਜਾ।
ਤੂੰ ਤਾਂ ਇਹਨੂੰ ਵਾਸੀਆਂ ਆਉਂਦੀਆਂ, ਇਹ ਤਾਂ ਹੈ ਹੀ ਅਮਲੀ, ਚਾਹ ਵਾਲਾ ਅਮਲੀ ਵੀ ਤੂੰ ਚਾਹ ਪੀ ਲੈ ਵਾਸੀਆਂ ਹਟ ਜਾਣੀਆਂ।
ਦੇ ਦਿਓ।
ਕਾਰਡ ਲਵਾ ਦਿੰਦੇ ਆ, ਗੱਲ ਕਰ। ਗਾਇਸ ਦੱਸਿਓ ਕਾਰਡ ਕਾਰਡ ਦਾ ਮਤਲਬ ਕੀ ਹੁੰਦਾ?
ਗਾਇਸ, ਮੇਰੇ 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 ਮਾਮੂ ਨਾ ਇਹਨੂੰ ਛੋਟੀ ਹੁੰਦੀ ਨੂੰ ਕਹਿੰਦੇ ਭੁੱਕੀ ਖਾਣੀ, ਕਹਿੰਦਾ ਕਾਲੇ ਕਾਲੇ, ਉਹ ਖਾ ਜਾਂਦਾ ਹੁੰਦਾ ਸੀ ਚੁੰਡੀਆਂ ਭਰ ਭਰ ਕੇ।
ਮੁੜ ਕੇ ਮੁੜ ਕੇ ਇਹਨੂੰ ਹਫਤਾ ਹਫਤਾ ਪੋਟੀ ਨਹੀਂ ਆਉਂਦੀ ਸੀ।
ਵੱਡੇ ਸੀ ਇਹ।
ਬੰਦ ਕਰ ਤੂੰ ਕੰਮ ਕਰ। ਕੀ ਖਾਦੇ ਨੇ?
ਅਸੀਂ ਨਾ ਅਸੀਂ ਵਲੌਗ ਤਾਂ ਰੋਜ਼ ਪਾ ਦਈਏ, ਪਰ ਕੀ ਕਰੀਏ, ਅਸੀਂ ਸ਼ਹਿਰ 'ਚ ਰਹਿੰਦੇ ਆ, ਸਾਡੇ ਰੋਜ਼ ਇੱਥੇ ਨਾ ਡੀਜੇ ਲੱਗੇ ਰਹਿੰਦੇ ਆ ਰੋਜ਼ ਡੇਲੀ।
ਡੀਜੇ ਲੱਗਾ ਰਹਿੰਦਾ। ਚਲੋ ਹੁਣ ਤੁਸੀਂ ਫੜੋ,
ਬੰਦਾ ਕੀ ਕਰੇ, ਕਿੱਥੇ ਪਾਵੇ, ਕਿਵੇਂ ਪਾਵੇ ਵਲੌਗ?
ਹੁਣ ਤੁਸੀਂ ਤੁਹਾਨੂੰ ਫੋਨ ਹੀ ਨਹੀਂ ਫੜਨਾ ਆ ਰਿਹਾ, ਅਸੀਂ ਵਲੌਗ ਕੀ ਬਣਾਉਣਾ।
ਸਹੀ ਗੱਲ ਆ, ਮੈਂ ਤਾਂ ਫੋਨ ਹੀ ਨਹੀਂ ਫੜਨ ਦਾ ਗਾ। ਆ ਲੈ ਫੜ ਲਿਆ, ਹਨੇਰਾ ਹੋ ਗਿਆ ਮੇਰੇ ਹੱਥ 'ਚ ਤਾਂ।
ਹਾਂਜੀ, ਬੋਲੋ ਗਾਇਸ।
ਰੀਤ ਰੀਤ
ਚਲੋ ਗਾਈਜ਼, ਅੱਜ ਲਈ ਇੰਨਾ ਹੀ ਬੜਾ ਏ। ਤੇ ਅੱਜ ਅਸੀਂ ਦਿਨੇ ਬਹੁਤ ਬਿਜੀ ਸੀ ਤੇ ਸ਼ਾਮੀ ਟੈਨਸ਼ਨ 'ਚ ਸੀ।
ਸਾਡੇ ਘਰੇ ਆਏ ਹੋਏ ਸੀਗੇ ਗੈਸਟ, ਮੇਰੀ ਮਾਸੀ, ਮੇਰੀ ਦੀਦੀ ਨੇ ਐਡਮਿਸ਼ਨ।
ਮੇਰੇ ਗੈਸ ਬਣੀ ਪਈ ਹੈ ਟੈਨਸ਼ਨ ਨਾਲ ਨਾ, ਗੈਸ ਦਾ ਗੋਲਾ ਬਣ ਗਿਆ।
ਇੱਕ ਮਿੰਟ ਗਾਇਸ।
ਇਹ ਤਾਂ ਵਿਹਲੀਆਂ ਗੱਲਾਂ ਮਾਰਦੀ, ਇਹਦੀ ਨਾ ਸੁਣਿਆ ਕਰੋ ਇਹ।
ਕੱਟ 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 ਮਰਦਾ।
ਗਾਈਜ਼, ਮੇਰੇ ਤੋਂ ਨਾ ਇੱਕ ਨੁਕਸਾਨ ਹੋ ਗਿਆ। ਪਤਾ ਕੀ ਨੁਕਸਾਨ ਹੋ ਗਿਆ? ਆ ਜਿਹੜੀ ਮੇਰੇ ਨੇਲ ਪੇਂਟ ਲੱਗੇ ਨਾ, ਇੰਨਾ ਸੋਹਣਾ ਕਲਰ ਹੈ ਨਾ, ਇਹ ਮੇਰੇ ਤੋਂ ਡਿੱਗ ਗਈ ਤੇ ਟੁੱਟ ਗਈ, ਫੁੱਟ ਗਈ, ਸਾਰਾ ਕੁਛ ਡੁੱਲ ਗਿਆ।
ਇਹ ਸ਼ੀਸ਼ੀ ਤੋੜਤੀ, ਸ਼ੀਸ਼ੀ ਤੋੜਤੀ ਲਵੈਂਡਰ ਕਲਰ ਤੇ।
ਵੇ ਮੈਂ ਪੁੱਟੀ ਗਈ ਮੈਂ
ਮੈਂ ਲੁੱਟੀ ਗਈ।
ਮੈਂ ਲੁੱਟੀ ਗਈ, ਮੈਂ ਪੱਟੀ ਗਈ, ਨੇਲ ਪੇਂਟ ਮੇਥੋਂ ਡੁੱਲ ਗਈ।
ਮੈਨੂੰ
ਦੇਖੋ ਕਿੰਨਾ ਸੋਹਣਾ ਕਲਰ ਹੈ।
ਔਰ ਡੁੱਲ ਦਾ ਗਲਾਸ ਵੇਖ ਚਿੱਤੇ ਆ ਗਿਆ ਨੀ, ਜਿਵੇਂ ਮਿੱਤਰਾਂ ਤੇ ਡੁੱਲਦੀ ਸੀ ਤੂੰ ਬੱਲੀਏ। ਤਾਂ ਗਾਇਸ, ਅੱਜ ਤੁਸੀਂ ਦੱਸਣਾ ਟੈਨਸ਼ਨ ਦਾ ਇਲਾਜ ਜਿਹੜਾ ਝੱਟ ਪੱਟ ਤੇ ਮਿੰਟ ਠੱਕ ਹੋ ਜੇ, ਠੀਕ ਹੋ ਜੇ ਮੰਮਾ ਦਾ ਟੈਨਸ਼ਨ। ਤਾਂ ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ, ਡੇਲੀ ਡੇਲੀ ਵਲੋਗਾਂ 'ਚ। ਤਾਂ ਮਿਲਦੇ ਆ, ਟਾਟਾ, ਗੁੱਡ ਬਾਏ।
ਅੱਜ ਦੀ ਅੱਜ ਦਾ ਵਲੌਗ ਸਿਰਫ ਟੈਨਸ਼ਨ ਵਾਲਾ, ਕਿ ਅੱਜ ਟੈਨਸ਼ਨ ਸੀਗੀ ਸੱਚੀ ਬਹੁਤ ਜ਼ਿਆਦਾ ਟੈਨਸ਼ਨ। ਕੱਲ ਵੀ ਬਹੁਤ ਸੀਗੀ, ਅੱਜ ਵੀ ਬਹੁਤ ਸੀਗੀ। ਚਲੋ ਠੀਕ ਹੈ ਗਾਇਜ਼, ਮੈਨੂੰ ਟੈਨਸ਼ਨ ਦਾ ਹੱਲ ਜ਼ਰੂਰ ਦੱਸਿਓ। Okay, bye, good night.
Night, tata, bye bye.